ਛੋਟੇ ਭਾਈ ਕੀ ਮੰਗਦਾ ਭਾਈ?
ਮੰਗਦੇ ਆ ਦਸ ਲੱਖ ਰੁਪਏ।
ਤੇਰੀ ਚੀਜ਼ ਹੈ, ਤੇਰੀ ਗੱਲ ਤੇ ਅਸੀਂ ਫੁੱਲ ਚਾੜਦੇ ਆ ਬਾਈ, ਤੂੰ ਰੱਬ ਹੈ।
ਫੁੱਲ ਚੜਦੇ।
ਠੀਕ ਹੈ ਵੀਰੇ, ਠੀਕ ਆ।
ਗਾਹਕ ਕਹਿੰਦਾ ਸੌਦਾ ਤੋਲ, ਬਾਣੀਆ ਕਹਿੰਦਾ ਪਿੱਛੇ ਹਟ, ਉਹ ਕੋਈ ਗੁੱਸਾ ਨਹੀਂ। ਤੂੰ ਨਾ ਦੇ, ਬੱਕਰਾ ਵੀ ਕਾਲਾ ਤੇ ਮੁੰਡੇ ਦੀ ਸੈਲਟ ਵੀ ਕਾਲੀ। ਜਾਊਂ ਤੇ ਅਹਿਮਦਗੜ੍ਹ ਮੰਡੀ ਛਪਾਰ ਦੇ ਵਿੱਚ ਪੂਰਾ ਹਾਲਾ, ਕਿਸੇ ਨੂੰ ਨਾ ਲੱਗੇ, ਕਹਿੰਦਾ ਆਉਣ ਵਾਲਾ ਹੁਣ ਪਾਲਾ
ਕਿਹੜਾ ਕੰਮ ਅੱਜ ਮੈਂ ਲੈ ਕੇ ਜਾਊ, ਅੱਜ ਲੈ ਕੇ ਜਾਵਾਂਗੇ ਦੋ ਚਾਰ।
ਹੈ ਜੀ। ਇਹ ਤਾਂ ਕੁਛ ਵੀ ਨਹੀਂ, ਜੇ ਮੈਂ ਕਹੂੰ ਮੈਂ ਤਾਂ ਇੱਥੇ ਮਹਿਫਲਾਂ ਲਾ ਦੂੰ। ਹਾਂ, ਮੇਰੀ ਕਲਾਕਾਰੀ ਮੇਰੇ ਨਾਲ ਹੈ, ਹੋਰਾਂ ਦੀ ਹੋਰਾਂ ਨਾਲ ਹੈ। ਬਾਈ ਛੋਟੇ ਵੀਰ, ਊਂ ਤਾਂ ਹੈਗੀ ਹੈ ਤੇਰੀ ਤਸਵੀਰ, ਠੰਡੀ ਕਰਕੇ ਖਾਈ ਥੋੜੀ ਜੀ ਖੀਰ, ਜੇ ਮਨਾਉਣੇ ਨੇ ਪੰਜ ਪੀਰ, ਐਵੇਂ ਕੱਢੀ ਨਾ ਲਖੀਰ। ਮੇਰੀਆਂ ਗੱਲਾਂ ਦੇ ਨੋਟ ਕਰ ਲਿਓ ਤੁਸੀਂ, ਕਲਾਕਾਰ ਵੀ ਮੇਰੀਆਂ ਗੱਲਾਂ ਦੇ ਰਿਜ਼ਲਟ ਕੱਢ ਕੇ ਗਾਣੇ ਬਣਾਉਣਗੇ।
ਰੇਟ ਮੰਗ ਲਿਆ।
ਰਾਜੂ, ਇੱਕ ਪੇਟੀ।
ਹਾਂਜੀ, ਮੈਂ ਸਮਝ ਇੱਕ ਲੱਖ ਬਾਈ
ਨਾ ਨਾ
ਨਾ ਹੁਣ ਅਸੀਂ ਵੀ ਬਈ ਉਹ ਕਰ, ਤੂੰ ਦਸ ਲੱਖ ਦੇ ਭੱਜੇ ਅਸੀਂ।
ਜੀ। ਕੱਚੀਆਂ ਗੋਲੀਆਂ ਤੂੰ ਵੀ ਨਾ ਖੇਡ। ਮੁੰਡਾ ਨਾਭੇ ਦੇ ਕਕਰਿਆਲੇ ਦਾ ਹੈ,
ਠੀਕ ਆ।
ਪੱਕਾ ਜਿਹਾ ਮੁੱਲ ਲਾ ਦਿਓ ਯਾਰ, ਕਾਹਦੇ ਵਾਸਤੇ?
ਨਾਭੇ ਦੇ ਕਕਰਿਆਲੇ ਦਾ ਮੁੰਡਾ ਹੈ, ਪੂਰਾ ਉਸਤਾਦ ਦਾ ਚੰਡਿਆ ਹੋਇਆ।
ਨਾ ਗਲਤ, ਉਹ ਦਸ ਮੰਗਦਾ ਉਹ, ਉਹ ਸਹੀ ਆ, ਉਹ ਸਹੀ ਆ।
ਤੇਰੇ ਲਈ ਗਲਤ ਹੈ, ਮੰਗੀ ਜਾਵੇ, ਉਹਦਾ ਵੀ ਗਲਤ ਹੈ।
ਸਹੀ ਤੂੰ ਕਰਦੇ ਫਿਰ।
ਉਹਨੂੰ ਪੁੱਛ ਲੈ ਪਹਿਲਾਂ ਦੇਣਾ ਕਿੱਥੇ ਆ ਬਸ।
ਸਹੀ ਕਰਦੇ ਆ, ਸਹੀ ਕਰਦੇ ਆ ਬਾਈ, ਸਹੀ ਕਰਦੇ ਆ,
ਹਾਂ ਸਹੀ, ਪੁੱਛ ਉਹਨੂੰ ਪਹਿਲਾਂ, ਪਹਿਲਾਂ ਉਹਨੂੰ ਪੁੱਛ,
ਕਰਦੇ ਕੋਈ ਨਾ, ਦੇਖ ਕੋਈ ਨਾ, ਸਹੀ ਲੱਗਿਆ ਤੁਸੀਂ ਦੱਸ।
ਫਿਰ ਦੱਸ ਦੇ ਤੂੰ।
ਚਾਹੀਏ ਜੀ।
ਮੈਂ ਲਾਇਆ ਮੈਦਾਨ ਛੱਡ ਕੇ ਉੱਡਦਾ ਨਹੀਂ। ਸਾਰੇ ਵਪਾਰੀ ਅਗਰ ਭੱਜ ਜਾਣ, ਬੱਕਰਾ ਮੇਰੇ ਗਲ 'ਚ ਪਾ ਦੀ। ਇਸ ਮੰਡੀ 'ਚ ਰੁਪਈਏ ਤੈਨੂੰ ਇਕੱਠੇ ਕਰਕੇ ਮੈਂ ਦੇਊਂ, ਬਿਨਾਂ ਰੁਪਈਏ ਬੱਕਰਾ। ਦੋ ਲੱਖ ਰੁਪਈਆ, ਦੋ ਲੱਖ ਰੁਪਈਆ।
ਨਾ ਜੀ,
ਫਿਰ ਤੂੰ ਵੀ ਦੱਸ ਦੇ ਕਿੱਥੇ ਜੀ,
ਪੁੱਛ ਲੈ ਇਹਨੂੰ, ਪੁੱਛ ਲੈ ਪਹਿਲਾਂ ਯਾਰ।
ਕਿਵੇਂ ਵੇਚਣਾ ਹੈ?
ਆਪਣਾ ਬੰਦਾ ਵਾ ਇਹ, ਇਹ ਜਾਣਾ ਵਾ ਬੈਂਗਲੌਰ ਤੋਂ ਗਾਂ।
ਠੀਕ ਹੈ।
ਹਾਂ ਰਾਜੂ ਨੇ ਲਾਤਾ ਦੋ ਲੱਖ ਲਾਤਾ।
ਕੇਰਲਾ ਭੇਜਣਾ ਹੈ ਜੀ, ਕੇਰਲਾ, ਕੇਰਲਾ। ਮੇਰੇ ਕੋ ਪਤਾ ਇਸ ਬਾਤੋਂ ਕਾ ਯਾਰ।
ਹਾਂ ਦੋ ਲੱਖ ਲਾਤਾ ਆਪਾਂ ਖੜੀ।
ਅੱਠ ਲੱਖ ਦਾ ਦੇ ਦੋ।
ਚਾਰ ਜੀ, ਚਾਰ ਦਾਂਤ।
ਚਾਰ ਦਾ ਨਾ ਛਿਆਲੀ ਪਲੱਸ ਹਾਈਟ ਹੈ ਵੀਰੇ।
ਉਹ ਤੂੰ ਤਾਂ ਸਮਝਾਇਆ ਇਹਨੂੰ ਵੀ ਠੀਕ ਆ,
ਛਿਆਲੀ ਪਲੱਸ ਹਾਈਟ ਹੈ।
ਇੱਕ ਗੱਲ ਹੈ ਬਈ, ਓਏ ਗੱਲ ਸੁਣੋ, ਓ ਬਾਈ, ਓ ਬਾਈ, ਸਭਾ 'ਚ ਸੰਗ ਨਹੀਂ, ਮਸਲੇ 'ਚ ਗਾਲ ਨਹੀਂ, ਕੁੜਤੀ ਹੋ ਗਈ ਤੰਗ ਮੇਰੇ ਕਾਲਜੇ ਦੇ ਨਾਲ ਨਹੀਂ।
ਠੀਕ ਪੈਸੇ
ਖੜ ਜਾ।
ਪੰਤਾਲੀ ਆ ਨਾ ਨਾ ਪੰਤਾਲੀ ਹੋਈ ਆ, ਪੰਤਾਲੀ ਹੋਈ, ਪੰਤਾਲੀ ਹੋਈ ਆ, ਪੰਤਾਲੀ ਤੋਂ ਵੀ ਥੋੜਾ, ਪੰਤਾਲੀ ਹੋਈ ਇਹਦਾ ਫੋਨ
ਪੰਤਾਲੀ ਹੈ ਜੀ, ਪੰਤਾਲੀ, ਸਵਾ ਦੋ ਲੱਖ ਜੀ, ਸਵਾ ਦੋ ਲੱਖ ਜੀ।
ਨਹੀਂ ਨਹੀਂ,
ਹੁਣ ਫਿਰ ਕੀ ਕਰਾਂ ਬਾਈ, ਕੀ ਕਰਾਂ ਬਾਈ?
ਮੜਾ ਆਲੇ ਦੁਆਲੇ ਨੂੰ ਹੋ ਜਾਓ
ਮੈਂ ਇੱਕ ਗੱਲ ਦੱਸਾਂ,
ਹਾਂਜੀ,
ਸੁਰਮਾ ਪਾ ਤਾਂ ਹਰੇਕ ਲੈਂਦਾ ਹੈ, ਕਿਉਂ ਬੂਰਾ ਟਿਕਾਉਣਾ ਨਹੀਂ ਆਉਂਦਾ। ਕੰਮ ਕਰਦੀ ਪੂਰਾ ਤਿੰਨ ਲੱਖ ਦਾ ਦੇਣਾ, ਇਹ ਮੁੱਲ ਮੇਰਾ ਹੈ। ਅਗਰ ਸਾਰੇ ਭੱਜਣਗੇ ਤਾਂ ਨਿਸ਼ਾਨ ਭੱਜਦਾ ਨਹੀਂ, ਜ਼ਬਾਨ ਹੈ ਬੰਦੇ ਦੀ।
ਦੇਣਾ ਨਹੀਂ
ਹਾਂ ਤਾਂ ਵਧੀਆ ਅਗਲੇ ਵਧੀਆ ਚੱਲ ਚੱਲ ਕੋਈ।
ਨਹੀਂ ਦੇਣਾ ਵਾ।
ਨਹੀਂ, ਲੱਗੇ ਹੋਏ ਨੇ।
ਕਿੰਨੇ? ਇਮਾਨਦਾਰੀ ਦੱਸ। ਖੜ ਜਾ ਵੀ ਖੜ ਜਾ, ਰੱਬ ਵਰਗੀ ਨਿਰਮਲ ਜੀ।
ਤਿੰਨ ਲੱਖ ਰੁਪਏ ਲੱਗਿਆ ਹੋਇਆ।
ਸਾਢੇ ਤਿੰਨ ਲੱਗਿਆ ਹੋਇਆ ਹੈ।
ਨਹੀਂ ਨਹੀਂ, ਉਸ ਤੋਂ ਬਾਅਦ ਨਹੀਂ, ਆਪਾਂ ਤਿੰਨ ਤੋਂ ਵੱਧ ਨਹੀਂ ਰਾਜੂ ਆਪਾਂ।
ਖੜ ਜਾ, ਸਾਢੇ ਤਿੰਨ ਲੱਗਿਆ ਹੋਇਆ ਹੈ।
ਨਹੀਂ, ਕੋਈ ਨਹੀਂ, ਉਹ ਤੁਹਾਡਾ ਇਮਾਨਦਾਰੀ ਨਾਲ ਕਿਹਾ, ਤੁਹਾਨੂੰ ਦੱਸਤਾ।
ਸਾਢੇ ਤਿੰਨ ਲੱਗਿਆ ਹੋਇਆ ਹੈ। ਹੈਂ, ਚਾਹੇ ਅੱਜ ਘਰ ਦੀਆਂ ਇੱਟਾਂ ਵੀ ਵਿਕ ਜਾਣਾ।
ਉਹ ਨਾ ਬਸ ਰਾਜੂ, ਰਹਿਣ ਦੇ, ਉਸ ਤੋਂ ਬਾਅਦ ਨਾ ਕੱਚੀ ਗੱਲ ਨਾ ਕਰ ਮੇਰੇ ਨਾਲ ਨਾ ਰਾਜੂ, ਕੱਚੀ ਗੱਲ ਦੇਖ ਤਿੰਨ ਦਾ ਮੈਂ ਛੱਡ ਦੇ।
ਖੜ ਜਾ ਓਏ, ਖੜ ਜਾ, ਖੜ ਜਾ ਯਾਰ, ਓਏ ਯਾਰ ਖੜ ਜਾ। ਚਾਹੇ ਅੱਜ ਘਰ ਦੀਆਂ ਇੱਟਾਂ ਵੀ ਵਿਕ ਜਾਣਾ। ਲਾਤਾ ਸਾਧ ਨੇ ਸੱਠਾ ਤੇ ਕੰਮ ਕਰਾਂਗੇ ਇਕੱਠਾ। ਜਾਂ ਸਾਢੇ ਤਿੰਨ ਲੱਖ ਦਾ ਹੀ, ਓਏ ਸੁਣ, ਸਾਢੇ ਤਿੰਨ ਲੱਖ ਦਾ ਹੀ ਰਿਆਸਤ ਅਲੀ ਦਾ ਹੋ ਗਿਆ ਬੱਕਰਾ।
ਨਾ ਬਸ ਬਸ ਰਹਿਣ ਦੇ ਰਾਜੂ, ਹੋਰ ਨਹੀਂ ਨਹੀਂ, ਸੌ ਚੱਲ ਯਾਰ।
ਨਹੀਂ, ਉਹ ਨਹੀਂ ਯਾਰ।
ਤੇਰੀ ਇਮਾਨਦਾਰੀ ਦੇ ਫੁੱਲ ਚੜਾਏ ਨੇ ਮੈਨੇ।